ਮਥਾਡਿਕਲੀ ਆਇਓ ਹਾਂਜੀ ਪਤਾ ਕੀ ਹੈ ਬੇਟੇ ਹਾਂਜੀ ਆਨੰਦਪੁਰ ਸਾਹਿਬਾ ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ ਹਨ ਤੇ ਹੁਣ ਕਿਹੜੇ ਸਮਾਗਮ ਮਨਾ ਰਹੀ ਹੈ ਸੰਗਤ ਕਿਉਂ ਇੰਨਾ ਇਕੱਠ ਹੋਇਆ ਸੰਗਤ ਦਾ ਤਾਂਤਾ ਸਾਹਿਬ ਜੀ ਗੁਰੂ ਤੇਗ ਬਹਾਦਰ ਜੀ ਦੇ ਸ੍ਰੀ ਪ੍ਰਕਾਸ਼ ਪੂਰਵ ਹੈ 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 34 ਬੋਲ ਬੋਲ ਕੋਈ ਨਹੀਂ ਬੋਲਣਾ 34 35 ਹੁੰਦਾ ਪੁੱਤ 34 35 36 36 37 37 38 38 39 39 39 22 ਵਧੀਆ ਜਲਦੀ ਪੜਾਈ ਹਾਂਜੀ ਠੀਕ ਆ ਕੀ ਆ ਜੋਰੇ ਪਲਾਂ ਹਾਂਜੀ ਅੱਜ ਕਿਉਂ ਆਏ ਆ ਔਰੇ ਆਪਾਂ ਆਪੇ ਭਾਈ ਆਪੇ ਕੋੜਾ ਕਰਤਾ ਹਾਂ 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 ਦੱਸੋ ਜ ਸੰਗਣਾ ਨਹੀਂ ਹੈਗਾ ਸਾਪੇ ਵਾਤੇ ਗੁਰਤੇਗ বাহাদুর ਜੀ ਅਤੇ ਭਾਈ ਮਤੀਦਾ ਜੀ ਭਾਈ ਸਤੀਦਾ ਜੀ ਤੇ ਭਾਈ ਦਿਆਲਾ ਜੀ ਦੇ ਸ਼ਹੀਦੀ ਸਤਬਦੀ ਹੈ ਤੇ ਹੋਰ ਕੀ ਹੈ ਔਰ ਗੁਰਗੋਮ ਸਿੰਘ ਜੀ ਮਹਾਰਾਜ ਦੇ ਗੁਰਿਆਈ ਸਤਬਦੀ ਕਿਹੜੇ ਸਮਾਗਮ ਚੱਲ ਰਹੇ ਨੇ ਤੇ ਸਤਬ ਦੇ ਗੁਰਤੇਗ বাহাদুর ਜੀ ਕਿੰਨੇ ਵੀ ਸਤਬਦੀ ਹੈ ਤੇ ਕੀ ਹੋਇਆ ਸੀਗਾ ਸਤਬ ਦੇ ਮਸਾਂ 350 ਇੰਡੀਅਨ ਬ్రో ਉਹ ਤਾਂ ਇੰਨੇ ਬੋਰਡ ਲਾਏ ਪਨੇ ਸਰਕਾਰ ਨੇ 26 27 28 29 30 31 32 33 34 35 37 37 38 ਸਾਲਾ ਸੀ ਜਿਹੜਾ ਚੱਲ ਰਿਹਾ ਕੁਤੇ 50 ਸਾਲਾ ਹਾਂਜੀ ਕਿੰਨਾ ਦਾ ਸੀ ਤੇ ਗੁਰਤੇਗਵਦ ਗੁਰਗੋਵ ਸਿੰਘ ਜੀ ਹਾਂਜੀ ਗੁਰਗੋਵ ਸਿੰਘ ਜੀ ਪੰਜਾਬੀ ਗਣਤੀ ਆਉਂਦੀ ਆ ਨਾ ਪੰਜਾਬੀ ਗਣਤੀ 1 ਆ ਦੂਆ ਹਾਂਜੀ ਉਹਦਾ ਆਉਂਦਾ ਆਉਂਦੀ ਨਹੀਂ ਆਉਂਦਾ ਹੀ ਆਉਂਦਾ ਆਉਂਦਾ ਸੁਣਾਓ ਵੜੇ ਅੱਲਾ ਜੀ 1 2 3 4 ਪੰਜਾਬੀ ਜੇ 1 2 3 ਤਾਂ ਹੁੰਦਾ ਮੈਨੂੰ ਪਤਾ 1 2 3 4 ਕੀ ਸਮਾਗਮਾਂ 'ਚ ਆਇਆ ਹੋਰੇ ਇਹ ਤਾਂ ਹੈ ਯਾਰ ਕੀ ਹੈ ਹੈਰ ਕੀ ਆਇਆ ਮੈਨੂੰ ਹਾਂ ਨਹੀਂ ਕਿਹੜੇ ਸਮਾਗਮ ਨੇ ਪੜਿਆ ਤਾਂ ਹੋਊਗਾ ਬੋਰਡ ਲੱਗੇ ਹੋਏ ਨੇ ਸਾਰੇ ਕਿੱ데 ਨਹੀਂ ਜਿਹੜਾ ਤੇ ਇੱਕ ਬਾਦ ਦਜੀ ਦਾ ਕਿੰਨਵਾ 3:30 ਤੇ 3:300 ਠੀਕ ਹੈ ਹੋਰ ਕੋਣ ਕਿਹੜੇ ਸਿੰਘ ਸੀ ਦੋਏ ਸੀਗੇ ਨਾਲ ਉਹਨਾਂ ਦੇ ਹਾਂਜੀ ਤੇ ਕਿੰਨੇ ਸਾਲ ਦੀ ਉਮਰ ਚ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੁਰਗੱਦੀ ਮਿਲੀ ਸੀ ਇਹ ਨਹੀਂ ਪਤਾ ਤੇ ਪੜਨਾ ਪੰਜਾਬੀ ਪੜ੍ਹਦੇ ਹੁੰਦੇ ਉਹਨੇ ਸਕੂਲ ਹਾਂਜੀ ਇਹ ਗਿਣਤੀ ਵਿੱਚ ਰਹਿੰਦੀ ਆ ਨਹੀਂ ਗਿਣਤੀ ਨਹੀਂ ਆਉਂਦੀ। ਨਹੀਂ ਅੱਭੀ ਜ ਨਹੀਂ ਆਉਂਦੀ। ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਖਾਲਸੇ ਦੀ ਜਨਮ ਭੂਮੀ ਤੱਕ ਤਸਰੀਕ ਕੇਸਗੜ੍ਹ ਸਾਹਿਬ ਤੇ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਪਾਵਨ ਧਰਤੀ ਤੇ ਖੜੇ ਆਂ ਤੇ ਅੱਜ 8 ਮੱਗਰ ਸੰਮਤ 557 23 ਨਵੰਬਰ 2025 ਜਿਵੇਂ ਕਿ ਸਾਰੀ ਸੰਗਤ ਜਾਣਦੀ ਹੈ ਕਿ ਪੂਰੇ ਖੰਡਾ ਬ੍ਰਹਮੰਡਾ ਦੇ ਵਿੱਚ ਪੂਰੀ ਦੇਸ਼ ਦੁਨੀਆ ਦੇ ਵਿੱਚ ਸੰਗਤ ਸਹਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਅਤੇ ਉਹਨਾਂ ਦੇ ਅਨੰਨ ਭਾਈ ਮਤੇ ਦਾ ਜੀ ਭਾਈ ਸਤੀ ਦਾ ਜੀ ਤੇ ਭਾਈ ਦਿਆਲਾ ਜੀ ਜਦੋਂ ਸੋਪਿਆਮਾ ਸ਼ਹੀਦੀ ਸਤਾਪਦੀ ਮਨਾ ਰਹੀ ਹੈ ਤੇ ਨਾਲ ਹੀ ਦਸਵੇਂ ਪਾਤਸ਼ਾਹ ਦਸਮ ਗੁਰੂ ਦਸਮ ਪਿਤਾ ਧੰਤਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਗੁਰਿਆਈ ਸਤਾਪਦੀ ਵੀ ਸੰਗਤ ਵੱਲੋਂ ਬਹੁਤ ਹੀ ਜੋਸ਼ਪਰੋਤ ਦੇ ਨਾਲ ਮਨਾਈ ਜਾ ਰਹੀ ਹੈ ਤੇ ਇਸ ਮੌਕੇ ਪੂਰੀ ਦੇਸ਼ ਦੁਨੀਆ ਤੋਂ ਸੰਗਤ ਪਹੁੰਚੀ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਦੇ ਲਈ ਤੇ ਉੱਥੇ ਪਿਛਲੇ 2-3 ਮਹੀਨਿਆਂ ਤੋਂ ਜੋ ਅਸਾਮ ਤੋਂ ਨਗਰ ਕੀਰਤਨ ਵਖ ਵਖ ਪੜਾਵਾਂ ਦੀ ਹੁੰਦਾ ਚੱਲ ਰਿਹਾ ਹੈ ਉਹ ਵੀ ਤਕਰੀਬਨ ਪਹੁੰਚ ਗਿਆ ਹੈ ਅੰਦਕੋ ਸਾਹਿਬ ਦੇ ਨੇੜੇ ਹੀ ਤੇ ਆਓ ਅੱਜ ਇੱਥੇ ਸੰਗਤਾਂ ਨੂੰ ਬੱਚਿਆਂ ਨੂੰ ਨੌਜਵਾਨਾਂ ਨੂੰ ਸਵਾਲ ਕਰਾਂਗੇ ਸਿੱਖ ਇਤਿਹਾਸ ਬਾਰੇ ਜਿਵੇਂ ਕਿ ਪਹਿਲਾਂ ਵੀ ਆਪਾਂ ਉਪਰਾਲੇ ਕਰਦੇ ਰਹੇ ਨੇ ਇਹਨਾਂ ਉਪਰਾਲਿਆਂ ਦਾ ਮੇਨ ਮਕਸਦ ਇਹੀ ਹੁੰਦਾ ਹੈ ਕਿ ਬੱਚਿਆਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਸਵਾਲ ਕੀਤੇ ਜਾਣ ਤਾਂ ਕਿ ਹੋਰਾਂ ਨੂੰ ਵੀ ਵੀਡੀਓ ਦੇਖਣ ਵਾਲਿਆਂ ਨੂੰ ਵੀ ਪਤਾ ਲੱਗ ਸਕੇ ਅਤੇ ਇਸ ਤੋਂ ਬਾਅਦ ਜੋ ਤੁਹਾਡੇ ਕਮੈਂਟਸ ਤੁਹਾਡੇ ਮੈਸੇਜ ਆਉਂਦੇ ਨੇ ਉਹ ਇਹ ਉਪਰਾਲਾ ਕਰਨ ਦੇ ਲਈ ਹੋਰ ਹੌਂਸਲਾ ਦਿੰਦੇ ਨੇ ਕਿਉਂਕਿ ਬਹੁਤ ਸਾਰੇ ਭੈਣਾਂ ਦੇ ਮਾਤਾ-ਮਾ ਦੇ ਬਜ਼ੁਰਗਾਂ ਦੇ ਮੈਸੇਜ ਆਏ ਕਿ ਤੁਹਾਡੀ ਇਹ ਵੀਡੀਓ ਦੇਖਣ ਦੁਆਰਾ ਸਾਡੇ ਬੱਚੇ ਵੀ ਇਤਿਹਾਸ ਬਾਰੇ ਜਾਣਦੇ ਨੇ ਤੇ ਤੁਹਾਡੇ ਇਸ ਫੀਡਬੈਕ ਦੇ ਨਾਲ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਸੋ ਆਪਣਾ ਹੌਸਲਾ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖਣਾ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਬੇਟੇ ਰੋਹਨ ਹੈ ਜੀ ਰੋਹਨ ਕਿਹੜੀ ਜਗ੍ਹਾ ਤੋਂ ਆਏ ਹੋ ਦੁਲਚੀਕੇ ਅੱਛਾ ਮਥਾੜੀਕਲੀਆਂ ਆਏ ਹੋ ਹਾਂਜੀ ਪਤਾ ਕੀ ਹੈ ਬੇਟੇ ਹਾਂਜੀ ਆਨੰਦਪੁਰ ਸਾਹਿਬਾ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਇੱਥੇ ਹੈ ਨਾ ਤੇ ਹੁਣ ਕਿਹੜੇ ਸਮਾਗਮ ਮਨਾ ਰਹੀ ਹੈ ਸੰਗਤ ਕਿਉਂ ਇੰਨਾ ਇਕੱਠ ਹੋਇਆ ਸੰਗਤ ਦਾ ਤਨਤ ਸਾਹਿਬ ਜੀ ਗੁਰੂ ਤੇਗ ਬਹਾਦਰ ਜੀ ਦੇ ਸ੍ਰੀ ਪ੍ਰਕਾਸ਼ ਪੂਰਵ ਹੈ ਨਹੀਂ ਬੇਟੇ ਤਨਤ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਤੇਗ ਬਹਾਦਰ ਜੀ ਤੇ ਉਹਨਾਂ ਦੇ ਅਨੰਨ ਉਹਨਾਂ ਦੇ ਸਿੱਖ ਭਾਈ ਮਤੀ ਦਾ ਜੀ ਭਾਈ ਸਤੀ ਦਾ ਜੀ ਤੇ ਭਾਈ ਦਿਅਲਾ ਜੀ ਦਾ 350 ਸਾਲਾ ਸ਼ਹੀਦੀ ਸਤਾਬ ਦੀ ਹੈ ਤੇ ਦਸ਼ਮਪਤਾ ਸਾਹਿਬ ਸਿਰ ਗੋਵਿੰਦ ਸਿੰਘ ਜੀ ਮਹਾਰਾਜ ਦਾ ਕੋਰੀ ਸਤਾਬ ਦੀ ਵੀ ਸੰਗਤ ਮਨਾ ਰਹੀ ਹੈ ਉਹਦੇ ਲਈ ਕੱਟਦੇ ਹਾਂ ਬੜਦੇ ਹੁਣ ਇਤਿਹਾਸ ਬਾਰੇ ਹਾਂਜੀ ਸਕੂਲ ਚ ਪੜਾਉਂਦੇ ਨੇ ਹਾਂਜੀ ਥੋੜਾ ਹਾਂਜੀ ਪੜਾਉਂਦੇ ਪੜਾਉਂਦੇ ਨੇ ਬੇਟੇ ਇਤਿਹਾਸ ਸਿੱਖ ਤੇ ਦੱਸਦੇ ਨਹੀਂ ਨਹੀਂ ਸਿਰਫ ਪੰਜਾਬੀ ਲਿਖਣੀ ਤੇ ਬੋਲਣੀ ਸਿਖਾਉਂਦੇ ਨੇ ਹੋਰ ਨਹੀਂ ਇਤਿਹਾਸ ਦਾ ਪੰਜਾਬੀ ਦੀ ਕੈਂਟੀ ਆਉਂਦੀ ਆ ਤੁਹਾਨੂੰ ਹਾਂਜੀ ਬੋਲਿਓ 1 2 3 4 5 6 7 8 9 10 11 12 13 14 15 16 17 18 19 20 ਤੁਸੀਂ ਦੱਸੋ ਕਿ 21 22 23 24 25 26 27 28 29 30 31 32 33 34 ਬੋਲੋ ਬੋਲ ਕੋਈ ਨਹੀਂ ਬੋਲਣਾ 34 35 ਹੁੰਦਾ ਪੁੱਤ 34 35 36 36 37 38 38 39 40 49 49 49 ਮੈਗਲ ਤੁਹਾਨੂੰ ਤਾਂ ਆਉਂਦੀ ਆ ਮੈਨੂੰ ਪੜ੍ਹਨੀ ਆ ਬੁੱਤ ਠੀਕ ਆ ਇਹ ਵੀ ਸਿੱਖਣੀ ਆ ਕਿ ਆਪਣੀ ਇਹ ਵੀ ਜ਼ਰੂਰੀ ਆ ਭਾਸ਼ਾ ਕਿਉਂਕਿ ਆਪਾਂ ਐਜੂਕੇਟਿਡ ਤਾਂ ਹੀ ਕਹਾਵਾਂਗੇ ਜੇ ਆਪਾਂ ਨੂੰ ਸਾਰਾ ਕੁਝ ਆਉਂਦਾ ਹੋਊਗਾ ਚਲੋ ਸਾਰਾ ਕੁਝ ਨਹੀਂ ਜਿਹੜੀ ਘਟੋ ਘਟਾ ਆਪਣੀ ਭਾਸ਼ਾ ਉਹ ਤਾਂ ਹੋਣੀ ਚਾਹੀਦੀ ਆਪਾਂ ਨੂੰ ਹਨਾ ਤੇ ਬਹੁਤ ਵਧੀਆ ਤੁਸੀਂ ਕਹਾ ਕਿ ਹੋਰ ਪੜੇ ਹੋ ਹਨਾ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਕਿ ਨਾਮ ਆ ਪੁੱਤ ਕੁਵਰ ਹਾਂ ਜੀ ਕੁਵਰ ਪੂਰਾ ਨਾਮ ਦੱਸੀਦਾ ਹਾਂ ਦਾ ਪੁੱਤ ਕੁਵਰ ਵਿਵੇਕ ਸਿੰਘ ਹਾਂ ਇੰਨਾ ਸੋਹਣਾ ਨਾਮ ਆ ਤੇਰਾ ਪੂਰਾ ਦੱਸੀਦਾ ਹਾਂ ਠੀਕ ਆ ਅੱਗੇ ਤੋਂ ਕੋਈ ਵੀ ਪੁੱਛੇ ਨਾਮ ਕੀ ਦੱਸਣਾ ਫਿਰ ਕੁਵਰ ਵਿਵੇਕ ਸਿੰਘ ਹਾਂ ਠੀਕ ਆ ਕਿਹੜੀ ਜਗ੍ਹਾ ਤੋਂ ਆਏ ਹੋ ਤਰਨ ਤਰਨ ਠੀਕ ਆ ਪੜਦੇ ਹੋ ਹਾਂ ਜੀ ਕਿਹੜੀ ਕਲਾਸ ਵਿੱਚ ਪੁੱਤ ਫੋਰਥ ਬੜੀਆ ਜਲਦੀ ਪੜਾਈ ਹਾਂ ਜੀ ਠੀਕ ਆ ਕੀ ਅੱਜ ਹੋਰੇ ਬਲ ਹਾਂ ਜੀ ਅੱਜ ਕਿਉਂ ਆਏ ਆ ਔਰੇ ਆਪਾਂ ਤੇ ਭਾਈ ਕਰਦਾ ਹਾਂ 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 ਦੱਸੋ ਜ ਸੰਗਣਾ ਨਹੀਂ ਹੈਗਾ ਸਾਕੇ ਵਾਤੇ ਗੁਰਤੇਗ ਬਹਾਦਰ ਜੀ ਅਤੇ ਭਾਈ ਮਤੀ达 ਜੀ ਭਾਈ ਸਤੀ达 ਜੀ ਤੇ ਭਾਈ ਦਿਆਲਾ ਜੀ ਦੇ ਸ਼ਹੀਦੀ સ્ਤਵ ਦੀ ਆ ਤੇ ਹੋਰ ਕੀ ਆ ਔਰ ਗੁਰਗੋਮ ਸਿੰਘ ਜੀ ਮਹਾਰਾਜ ਦੇ ਗੁਰਿਆਈ ਸਤਵ ਦੀ 350 ਸਾਲਾਂ ਗੁਰਿਆਈ ਸਤਵ ਦੀ ਮਨਾ ਰਹੀ ਹੈ ਠੀਕ ਹੈ ਪੰਜਾਬੀ ਪੜਾਉਂਦੇ ਨੇ ਸਕੂਲ ਚ ਹਾਂਜੀ ਆਉਂਦੀ ਆ ਪੰਜਾਬੀ ਹਾਂਜੀ ਗਿਣਤੀ ਆਉਂਦੀ ਆ ਸੁਨਾਓ ਕਿੰਤੀ ਵੇਰ ਇੱਕ ਦੋ ਤਿੰਨ ਚਾਰ ਪੰਜ ਮੈਨੂੰ 20 ਤੱਕ ਆਉਂਦੀ ਆ ਬਸ ਅੱਗੇ ਵੀ ਪੜ੍ਹਨੀ ਆ ਉੱਤੇ ਠੀਕ ਆ ਬਹੁਤ ਵਧੀਆ ਚੈਨਲ ਤੋਂ ਦਾ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਆ ਜੀ ਹਰਪਾਲ ਸਿੰਘ ਹੈ ਜੀ ਹਰਪਾਲ ਸਿੰਘ ਹਰਪਾਲ ਸਿੰਘ ਕਿੱਥੋਂ ਆਇਓ ਐ ਤਰਨਤਾਰਨ ਦੇ ਤਾਂ ਤਾਂ ਮੈਥੈਟਿਕਲੀ ਆ ਹਾਂਜੀ ਕਦੋਂ ਆਏ ਸੀਗੇ 17 ਤਰੀਕ ਠੀਕ ਇਹ ਕਿਹੜੇ ਸਮਾਗਮ ਚੱਲ ਰਹੇ ਨੇ ਇਹ ਸਤਬ ਦੀ ਗੁਰੂ ਤੇਗ ਬਹਾਦਰ ਜੀ ਦੀ ਕਿੰਨੇ ਵੀ ਸਤਬ ਦੀ ਹੈ ਤੇ ਕੀ ਹੋਇਆ ਸੀਗਾ ਸਤਬ ਦੀ ਮੈਂ ਸਾਢੇ 350 ਇੰਦੀ ਉਹ ਤਾਂ ਇੰਨੇ ਬੋਰਡ ਲਾਏ ਬਨੇ ਸਰਕਾਰ ਨੇ ਸਾਢੇ 350 ਹੀ ਆ ਸਾਂ ਸਾਢੇ ਕਾਦੀ ਸਤਬ ਦੀ ਹੈ ਗੁਰੂ ਤੇਗ ਬਹਾਦਰ ਜੀ ਜੀ ਸਹੀ ਦੀ ਜੜ ਹਾਂ ਹੋਰ ਕੀ ਕੀ ਸਮਾਗਮ ਹੋਰ ਸਮਾਗਮ ਹੁੰਦਾ ਗੁਰੂ ਦਸਮ ਪਿਤਾ ਸ੍ਰੀ ਗੋਬਿੰਦ ਸਿੰਘ ਮਹਾਰਾਜ ਆਗਰਾਈ ਵੀ ਆ ਗ੍ਰੇਸਤਾਬ ਦੀ ਵੀ ਆ 1750 ਸਾਲ ਕਿੱਥੇ ਸੀ ਰਹੀ ਸੀ ਗੁਰਦੇਵ ਜੀ ਦਿੱਲੀ ਠੀਕ ਹੈ ਕਿਉਂ ਕਿਉਂ ਛਾ ਦਿੱਤੀ ਸੀ ਉਹਨਾਂ ਨੇ ਉਹ ਜਿਹੜੇ ਪੰਡਤਾਂ ਦੇ ਧਰਮ ਬਚਾਨ ਖਾਤਰ ਹਿੰਦੂ ਦੀ ਚਾਹ ਹਾਂਜੀ ਪੜਦੇ ਹੁੰਨੇ ਆ ਇਤਿਹਾਸ ਹਾਂਜੀ ਪੜ੍ਹਾਈ ਦਾ ਕਿਹੜੀ ਕਲਾਸ ਚ ਪੜਦੇ ਹੋ ਮੈਂ ਪਲੱਸ 1 ਠੀਕ ਹੈ ਗਣਤੀ ਆਉਂਦੀ ਹੈ ਪੰਜਾਬੀ ਆ ਗਣਤੀ ਆਉਂਦੀ ਸੁਣਾਓ ਕਿੱਥੋਂ ਦਾ ਗਿਣਤੀ ਹੁਣ ਆ ਦੋ 1 ਤੋਂ 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 34 35 36 37 38 39 40 41 42 43 44 45 46 47 48 49 50 51 52 53 54 55 56 57 58 59 60 61 62 63 64 65 66 67 68 69 70 71 72 73 74 75 76 77 78 79 80 81 82 83 84 85 86 87 88 89 90 91 92 93 94 95 96 97 98 99 100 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 43 44 45 46 47 48 49 50 ਆਉਂਦੀ ਆਉਂਦੀ ਵਧੀਆ ਇਹ ਤੋ ਜਰੂਰ ਪੜ੍ਹਨੀ ਹੈ ਅੱਜ ਕੱਲ ਆਉਂਦੀ ਨਹੀਂ ਮੁੰਡਿਆਂ ਨੂੰ ਪੰਜਾਬੀ ਜਣਾ ਠੀਕ ਆ ਬਹੁਤ ਵਧੀਆ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਜੀ ਹਰਮਨਪ੍ਰੀਤ ਕਿਹੜੀ ਜਗ੍ਹਾ ਤੋਂ ਆਇਓ ਅਸੀਂ ਰਾਜੀਤ ਹਾਂਜੀ ਰਾਜੀਤ ਰਾਜ ਰਾਜੀਤ ਰਾਜਪੁਰੇ ਤੋਂ ਨਾ ਰਾਜੀਬ ਰਾਜੀਆ ਰਾਜੀਆ ਤਨੀ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਇਹ ਰਾਜਪੁਰ ਨਾਲੇ ਜ਼ਿਲ੍ਹੇ ਇੱਥੇ ਰਾਜ ਹੀ ਠੀਕ ਗੜੀ ਆ ਕਦੋਂ ਆਏ ਸੀਗੇ ਅਸੀਂ ਇੱਕ ਕੱਲ ਆਏ ਸੀ ਕੱਲ ਸੰਗਤ ਨਾਲ ਆਏ ਹਾਂ ਕਾ ਮੁੰਡੇ ਦੋਸਤੇ ਆਏ ਨਹੀਂ ਸੰਗਤ ਨਾਲ ਲੰਗਰ ਠੀਕ ਹੈ ਕੀ ਭਲਾ ਕੀ ਸਮਾਗਮ ਚੱਲ ਰਹੇ ਨੇ ਆਪਣੇ ਇਹਦੇ ਇੱਥੇ 300 ਸਾਲਾ ਸਿੱਧੀ ਜਿਹੜਾ ਚੱਲ ਰਿਹਾ ਕੁਤੇ 50 ਸਾਲਾ ਹਾਂਜੀ ਕਿੰਨਾ ਦਾ ਸਿੱਧੀ ਇੰਗੁਰੂ ਤੇਗ ਬਹਾਦਰ ਗੁਰਗੋਵੀ ਸਿੰਘ ਜੀ ਹੈ ਜੀ ਗੁਰਗੋਵੀ ਸਿੰਘ ਜੀ ਗੁਰਗੋਮੀ ਸਿੰਘ ਜੀ ਮਹਾਰਾਜ ਦਾ ਗੁਰਿਆਈ ਸਤਾਪਦੀ ਆ 350 ਸਾਲਾਂ ਦੀ ਸਤਾਪਦੀ ਕਿੰਨਾ ਦੀ ਆ ਗੁਰ ਤੇਗ ਬਹਾਦਰ ਠੀਕ ਆ ਉਹਨਾਂ ਨਾਲ ਹੋਰ ਕਿਹੜੇ ਸਿੰਘ ਜੀ ਦੋਏ ਸੀਗੇ ਉਹਨਾਂ ਨਾਲ ਨਹੀਂ ਪਤਾ ਨਹੀਂ ਭਾਈ ਮਤੀਦਾ ਜੀ ਭਾਈ ਸਤੀਦਾ ਜੀ ਤੇ ਭਾਈ ਤੇ ਆ ਤੇ ਉਹਨਾਂ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ ਪਤਾ ਹਾਂ ਚਾਰਖੇ ਦੀਆਂ ਤੇ ਚਾੜੇ ਆਰਾ ਚੀਰਿਆ ਗਿਆ ਹਾਂ ਠੀਕ ਹੈ ਤੇ ਪੜਦੇ ਉਹਨੇ ਪੰਜਾਬੀ ਪੜਾਉਂਦੇ ਨੇ ਸਕੂਲ ਚ ਇਤਿਹਾਸ ਪੜਾਉਂਦੇ ਨੇ ਹਾਂ ਹਾਂ ਕਿਹੜੀ ਕਲਾਸ ਚ ਪੜਦੇ ਹੋ ਅਸੀਂ ਨਹੀਂ ਹੁਣ ਤਾਂ ਕਾਲਜ ਤੇ ਕਾਲਜ ਪੰਜਾਬੀ ਗਿਣਤੀ ਆਉਂਦੀ ਹੈ ਨਾ ਪੰਜਾਬੀ ਗਿਣਤੀ 1 ਆ ਦੂਆ ਹਾਂਜੀ ਉਹਦਾ ਹੁੰਦਾ ਆਉਂਦੀ ਨਹੀਂ ਆਉਂਦਾ ਹੀ ਆਉਂਦਾ ਆਉਂਦਾ ਸੁਣਾਇਆ ਮੈਨੂੰ 1 2 3 4 ਪੰਜਾਬੀ ਜੇ 1 ਤੋਂ 1 2 3 ਤਾਂ ਹੁੰਦਾ ਮੈਨੂੰ ਪਤਾ 1 2 3 4 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 34 35 36 37 38 39 40 41 42 43 44 45 46 47 48 49 50 ਲਿਖ ਵੀ ਲੈਨੇ ਹਾਂਜੀ ਲਿਖ ਪਛਾਣ ਹੈਗੀ ਅੱਖਰਾਂ ਦੀ ਹਾਂਜੀ ਹਾਂ ਚਲੋ ਵਧੀਆ ਜਿਹੜੇ ਉਹਦੇ ਹਾਂ ਨਹੀਂ ਹੁੰਦੇ ਜਿਹੜੇ ਵਧੀਆ ਇੰਗਲਿਸ਼ ਸਕੂਲ ਨੇ ਉਹਨਾਂ ਦੇ ਬੱਚਿਆਂ ਦੇ ਜਿਹੜੇ 8ਵੇਂ ਜਾਂ 10ਵੇਂ ਨਹੀਂ ਆਉਂਦੇ ਰੋਲ ਨੰਬਰ ਨਹੀਂ ਲਿਖਣੇ ਹੁੰਦੇ ਜਿਵੇਂ 18021 ਰੋਲ ਨੰਬਰ ਲਿਖੋ ਜੀ ਉਹ ਲੈਣੇ ਭਾ ਨੇਡ 021 ਇਹ ਬਹੁਤ ਵੱਡੀ ਇਹ ਮਤਲਬ ਸਮੱਸਿਆ ਹੈ ਜੇ ਆਪਾਂ ਦੇਖੀਏ ਹੁਣ ਪਤਾ ਹੈ ਕਿ ਜਿੱਥੇ ਤਿੰਨ ਪੀੜ੍ਹੀਆਂ ਜਿਵੇਂ ਦਾਦਾ-ਦਾਦੀ ਮਾਪੇਓ ਤੇ ਬੱਚੇ ਇਕੱਠੇ ਰਹਿੰਦੇ ਨੇ ਮਾਪੇਓ ਨੂੰ ਅੰਗਰੇਜ਼ੀ ਵੀ ਆਉਂਦੀ ਆ ਪੰਜਾਬੀ ਵੀ ਆਉਂਦੀ ਆ ਜਿਹੜੇ ਮਾਪੇਓ ਨੇ ਉਹਨਾਂ ਦੇ ਉਹਨਾਂ ਨੂੰ ਸਿਰਫ ਪੰਜਾਬੀ ਆਉਂਦੀ ਆ ਬੱਚਿਆਂ ਨੂੰ ਸਿਰਫ ਅੰਗਰੇਜ਼ੀ ਆਉਂਦੀ ਆ ਮੰਨ ਲਓ ਵਿਚਾਲੀ ਜਿਹੜੀ ਲੜੀ ਆ ਉਹ ਨਿਕਲ ਗਈ ਕਿਤੇ ਬਾਹਰ ਗਏ ਬਨੇ ਮਾਪਿਓ ਬਾਅਦ ਚ ਬਜ਼ੁਰਗ ਨੇ ਜੀ ਕੋਈ ਇਹਦੀ ਮੰਨ ਲਓ ਰੱਬ ਨਾ ਕਰੇ ਕੋਈ ਐਮਰਜੈਂਸੀ ਹੋ ਜਵੇ ਉਹ ਕਹਿਣ ਭਾਈ ਨੰਬਰ ਮਲਾ ਦੇ ਉਹ ਨੰਬਰ ਹੀ ਨਹੀਂ ਉਹ ਬਜ਼ੁਰਗ ਪੰਜਾਬੀ ਚ ਦੱਸੋ ਉਹਨਾਂ ਨੂੰ ਸਮਝ ਨਹੀਂ ਆਉਂਦੀ ਉਹਨਾਂ ਨੂੰ ਸਮਝ ਨਹੀਂ ਆਉਂਦੀ ਮਿਲੋ ਕਿੱਡੀ ਸਰਵਾਲਾ ਵਰਕ ਪੈ ਗਿਆ ਬੜੀ ਵੱਡੀ ਸਮੱਸਿਆ ਆ ਮੈਂ ਨਾ ਸਿੱਖ ਤੇ ਆਏ ਦੇ ਪੇਪਰ ਲੈ ਕੇ ਹਟਾਂਗਾ ਪਿੱਛੇ ਜੋ ਹੋ ਗਿਆ ਹਟੇ ਨਹੀਂ ਅੱਛਾ ਜੀ ਉਹਦੇ ਵਿੱਚ ਐਡਾ ਤਕੜਾ ਸਕੂਲ ਸੀ ਜਿਹਦੇ ਦੇ ਵਿੱਚ ਬੱਚਿਆਂ ਨੂੰ 61000 68 ਰੋਲ ਨੰਬਰ ਨਹੀਂ ਪਤਾ ਲੱਗਦਾ ਨਹੀਂ ਪਤਾ ਲੱਗਦਾ ਮੈਂ ਉਹ ਫਿਰ ਸਾਰੇ ਸੈਟਅਪ ਕਰਾਇਆ ਇਹਨਾਂ ਨੂੰ ਆਹਾ 1 2 3 ਜਿਆਦਾ ਸੌਖਾ ਲੱਗਦਾ ਹੁਣ ਪੰਜਾਬੀ ਜਿਹੜਾ 1 2 ਕਰ ਲੈਂਦੇ ਹਾਂ ਹਾਂ ਇਹ ਲਾਉਂਦੇ ਨੇ ਹੁਣ ਆਪਾਂ ਨੂੰ ਆਦਾ ਮੈਰੀ ਅੱਜ 60 ਸਾਲ ਦੀ 1 ਮਹੀਨੇ ਨੂੰ 60 ਸਾਲ ਦਾ ਹੋ ਜਾਈ ਮੈਂ ਸਾਨੂੰ ਸਾਰੇ ਮਤਲਬ ਸੇਮੀ ਤੋਂ ਅੰਗਰੇਜ਼ੀ ਲੱਗੀ ਹੋਈ ਹੈ ਮੈਂ ਉਹੀ ਬੱਚਿਆਂ ਨੂੰ ਹੀ ਕਹਿੰਦਾ ਨਾ ਮੈਂ ਤੁਹਾਡੇ ਨਾਲ ਤਾਂ ਅਸੀਂ ਪੜ੍ਹੇ ਲਿਖਿਆ ਤੁਸੀਂ ਕਹੋ ਤੁਸੀਂ ਧੰਨ ਪੜੋ ਸਾਨੂੰ ਪੰਜਾਬੀ ਸਿੱਖ ਲਓ ਅੰਗਰੇਜ਼ੀ ਚ ਪੁੱਛ ਲਓ ਜੋ ਮਰਜੀ ਪੁੱਛ ਲਓ ਇਹ ਤਾਂ ਗੱਲ ਹੈ ਬਹੁਤ ਫਰਕ ਪੈਂਦਾ ਨਾ ਚਲੋ ਕਿਹੜਾ ਜੀ ਕਿਰਪਾ ਕਰਨੀ ਹੈ ਹਾਂਜੀ ਅਨਲਿमिटेड ਗਿਆਨ ਹੈ ਕੀ ਨਾਮ ਆੜੀ ਸਰਗੁਣ ਪ੍ਰੀਤ ਸਿੰਘ ਸ਼ਰਨਪ੍ਰੀਤ ਸਿੰਘ ਬਹੁਤ ਸੋਹਣਾ ਨਾਮ ਹੈ ਸਰਗੁਣ ਸ਼ਰਨ ਸਰਗੁਣ ਸਰਗੁਣ ਪ੍ਰੀਤ ਵਾਹ ਜੀ ਇਹ ਤਾਂ ਹੋਰ ਸੋਹਣਾ ਸਰਗੁਣ ਪ੍ਰੀਤ ਸਿੰਘ ਹੈ ਜੀ ਕਿਹੜੀ ਜਗ੍ਹਾ ਤੋਂ ਆਏ ਹੋ ਮੈਂ ਅਮਰਸਰ ਅੰਮਰ ਸਾਹਿਬ ਤੋਂ ਹੈ। ਹਾਂਜੀ। ਤੇ ਤਾਂ ਭਾਗਾ ਵਾਲੇ ਤੁਸੀਂ ਹਨਾ। ਠੀਕ ਹੈ। ਪੜ੍ਹਦੇ ਹੋ ਪੁੱਤ? ਹਾਂਜੀ। ਕਿਹੜੀ ਕਲਾਸ 'ਚ? 7th। 7th। ਹਾਂਜੀ। ਤੇ ਕੀ ਸਮਾਗਮ 'ਚ ਆਏ ਹੋ ਰੇ? ਆ ਰਿਹਾ ਯਾਰ ਕੀ ਹੈ? ਹੈ? ਕਿ ਆਇਆ ਮੈਂ ਕੋਲ। ਹਾਂ ਨਹੀਂ ਕਿਹੜੇ ਸਮਾਗਮ ਨੇ? ਪੜਿਆ ਤਾਂ ਹੋਊਗਾ ਬੋਰਡ ਲੱਗੇ ਹੋਏ ਨੇ ਸਾਰੇ ਕਿੱਥੇ। ਨਹੀਂ। ਸਿੱਧੀ। ਇਹ ਲੱਗ। ਤੇ ਬਾਦਰ ਜੀ ਦੇ। ਕਿੰਨਵਾ? 350। ਤੇ 350। ਠੀਕ ਹੈ। ਹੋਰ ਕੋਣ ਕਿਹੜੇ ਸਿੰਘ ਸੀ ਦੋਏ ਸੀਗੇ ਨਾਲ ਉਹਨਾਂ ਦੇ? ਹਾਂਜੀ। ਉਹ ਕੰਬਲੋਂ ਦੇ ਇਹ ਦਾ ਤਾਂ ਗਿਣਤੀ ਆਉਂਦੀ ਆ ਪੰਜਾਬੀ ਚ ਹਾਂਜੀ ਸੜਾਇਓ 1 2 3 4 5 6 7 8 9 10 ਯਾਰਾਂ ਬਾਰਾਂ ਤੇਰਾ 14 15 16 18 19 20 21 ਹਾਂ ਲਿਖਣੀ ਵੀ ਆਉਂਦੀ ਹੈ ਲਿਖਣੀ 12 ਵੀ 20 ਤੱਕ ਲਿਖ ਕੇ ਸਿੱਖੇ ਹੋ ਵੀ ਠੀਕ ਹੈ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਆ ਪੁੱਤ ਪਵਨਜੋਤ ਕੌਰ ਪੜਦੇ ਹੋ ਹਾਂਜੀ ਕਿਹੜੀ ਕਲਾਸ ਚ ਹੈ ਪਲੱਸ 1 ਹੈ ਜੀ ਪਲੱਸ 1 ਪਲੱਸ 1 ਚ ਹੈ ਠੀਕ ਹੈ ਕਿਹੜੇ ਸਮਾਗਮ ਚ ਚੱਲਦੇ ਨੇ ਪੁੱਤ ਜੀ ਹਾਂਜੀ ਕਿਹੜੇ ਸਮਾਗਮ ਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ੀਧੀ ਦਿਹਾੜੇ ਕਿੰਵੇਂ 350 ਠੀਕ ਹੈ ਹੋਰ ਕੀ ਆ ਹਾਂਜੀ ਹੋਰ ਕੀ ਆ ਹੋਰ ਵੀ ਸਮਾਗ ਹੋਰ ਅੱਜ ਕਿਹੜਾ ਸਮਾਗ ਮੱਜ ਕਿਹੜਾ ਦਿਨ ਅੱਜ 23 ਨਵੰਬਰ ਆ ਗੁਰੂ ਅੱਠ ਮੱਗਰ ਗੁਰੂ ਗੋਬਿੰਦ ਸਿੰਘ ਜੀ ਦੀ ਗੁਰਗੱਦੀ ਦਿਵਸ ਅੱਜ ਹਾਂ ਗੁਰੂ ਆਈ ਦੇ ਅੱਛੀ ਹਾਂਜੀ ਤੇ ਗੁਰੂ ਤੇਗ ਬਹਾਦਰ ਜੀ ਦੇ ਨਾਲ ਉਹਨਾਂ ਦੇ ਹੋਰ ਕਿਹੜੇ ਅਨੰਨ ਸੀ ਜਿਹੜੇ ਸ਼ਹੀਦ ਹੋਏ ਸੀ ਬਾਬਾ ਸਤੀਦਾਸ ਜੀ ਬਾਬਾ ਮਤੀਦਾਸ ਜੀ ਤੇ ਦੇਵਾਲਾ ਜੀ ਪਈ ਰਿਆ ਜੀ ਹਾਂਜੀ ਤੇ ਕਿੰਨੇ ਸਾਲ ਦੀ ਉਮਰ ਚ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੁਰਗੱਦੀ ਮਿਲੀ ਸੀ ਇਹ ਨਹੀਂ ਪਤਾ ਕਿੰਨੇ ਸਾਲ ਦੀ ਉਮਰ 'ਚ ਉਹਨਾਂ ਨੇ ਆਪਣੇ ਪਿਤਾ ਨੂੰ ਸ਼ਹਾਦਤ ਦੇਣ ਦੇ ਲਈ ਤੋਰੇ 7 ਜਾਂ 9 ਤੇ ਪੜਨਾ ਪੰਜਾਬੀ ਪੜਦੇ ਹੁੰਨੇ ਨੇ ਸਕੂਲ ਜੀ ਹਾਂਜੀ ਇਹ ਗਿਣਤੀ ਵੀ ਰਹਾਂਦੀ ਹੈ ਨਹੀਂ ਗਿਣਤੀ ਨਹੀਂ ਆਉਂਦੀ ਪੰਜਾਬੀ ਜੀ ਨਹੀਂ ਆਉਂਦੀ 1 2 3 30 ਤੱਕ ਆਉਂਦੇ ਉਹ ਤੋਂ ਅੱਗੇ ਸੁਣਾਓ ਚਲੋ 30 ਤੱਕ 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 30 ਤੱਕ ਉਹ ਪਹਿਚਾਨ ਹੈਗੀ ਅੱਖਰਾਂ ਦੀ ਹਾਂਜੀ ਹਾਂਜੀ ਅੱਗੇ ਵੀ ਰਹੇ ਜੀ ਜ਼ਰੂਰ ਪੜਨਾ ਠੀਕ ਹੈ ਜ਼ਰੂਰੀ ਹੈ ਕਿਉਂਕਿ ਆਪਣੀ ਐਜੂਕੇਸ਼ਨ ਤਾਂ ਕੰਪਲੀਟ ਹੈ ਜੀ ਆਪਾਂ ਨੂੰ ਪੰਜਾਬੀ ਜੀ ਗਿਣਤੀ ਆਉਂਦੀ ਹੈ ਤਾਂ ਕਿਉਂਕਿ ਇੰਗਲਿਸ਼ ਚ ਤਾਂ ਸਾਰਿਆਂ ਨੂੰ ਆਉਂਦੀ ਆ ਪੰਜਾਬੀ ਚ ਵੀ ਆਉਣੀ ਚਾਹੀਦੀ ਹੈ। ਧੰਨਵਾਦ ਜੀ ਬਹੁਤ। ਓਕੇ ਥੈਂਕ ਯੂ। ਸਰਗਰ ਜੀ। ਨੰਦ ਚੱਟੇ ਕਰਦੇ ਹਾਂ। ਹਾਂਜੀ ਹਾਂਜੀ। ਕਿਹੜੀ ਜਗ੍ਹਾ ਤੋਂ ਆਏ ਹੋ? ਪਟਿਆਲੇ ਤੋਂ ਜੀ। ਠੀਕ ਹੈ। ਕੀ ਆ ਤੇਰੇ? ਪੁਰੇ ਜੀ 350 ਸਾਲਾਂ ਹੀ ਕੀ ਆ 350 ਸਾਲ? 350 ਸਾਲਾਂ ਹੀ। 350 ਸਾਲਾਂ ਤਾਂ ਹੈਗਾ ਕੀ ਆ 350 ਸਾਲ? ਮਤਲਬ ਮੈਂ ਸਮਝਿਆ ਨਹੀਂ ਕਿਵੇਂ। 350 ਸਾਲ ਕੀ ਚੀਜ਼ ਨੂੰ ਹੋ ਗਿਆ 350 ਸਾਲ? ਗੁਰੂ ਜੀ ਦਾ ਹੁੰਦਾ ਹੀ ਗੁਰੂ ਜੀ ਦਾ ਹੁੰਦਾ ਗੁਰਪੁਰਪੁਰ ਗੁਰਪੁਰਪੁਰ ਕਾਹਦਾ ਗੁਰਪੁਰਪੁਰਾ ਗੁਰਪੁਰਪੁਰ ਕਈ ਤਰ੍ਹਾਂ ਦੇ ਹੁੰਦੇ ਨੇ ਪ੍ਰਕਾਸ਼ ਦਿਹਾੜੀ ਹੁੰਦੇ ਨੇ ਛੀਦੀ ਦਿਹਾੜੀ ਹੁੰਦੇ ਨੇ ਗੁਰਿਆਈ ਦਿਹਾੜੀ ਹੁੰਦੇ ਨੇ ਕਿਹੜਾ ਦਿਹਾੜਾ ਗਾ ਮਤਲਬ ਕਿਹੜਾ 350 ਸਾਲ ਪਹਿਲਾਂ ਕੀ ਹੋਇਆ ਸੀ ਅੱਜ ਦੇ ਦਿਨ ਅੱਜ ਦੇ ਦਿਨ ਉਹ ਐਸ ਗਈ ਕਈ ਮਾਤਾ ਸੇਣਾ ਕਹਿੰਦੀਆਂ ਸਿਰ ਦਰਦ ਕਰਦਾ ਤੇਰਾ ਗੁਰੂ ਅੱਥਾ ਮੱਤੇ ਪਾਇਆ ਕੱਲਾ ਚੂਰਨ ਵਿੱਚ ਅੰਦੀ ਜ਼ੋਰ ਦਿੰਦਾ ਹੈ ਨਹੀਂ ਨਹੀਂ ਕਿਹੜੀ ਕਲਾਸ ਚ ਪੜਦੇ ਹੋ ਮੈਂ ਤਾਂ ਜੀ 12ਵੀਂ ਚ ਪੜਦੇ ਹਾਂ ਮੈਨੂੰ ਤਾਂ ਪਤਾ ਉਹਨੇ ਦੇਈਦਾ ਮੈਂ ਹਾਂ ਕੀਆ ਮੇਰਾ ਨਾਮ ਕਰਨ ਜੀ ਕੱਲਾ ਕਰਨ ਹਾਂਜੀ ਕਰਨ ਸਿੰਘ ਸਿੰਘ ਵੀ ਆ ਨਾ ਨਾਲ ਫਿਰ ਉਹ ਕਹਿੰਦਾ ਗੱਲ ਹੀ ਹੈ ਨਹੀਂ ਮਤਲਬ ਕਿ ਜ਼ਿਆਦਾ ਕਿ ਕਰਨ ਹੀ ਕਹਿੰਦੇ ਆ ਮੈਂ ਪੂਰਾ ਦਸੀਦਾ ਸਿੱਖ ਪਰਮਾਨੰ ਦਾ ਸੰਬੰਧ ਹਾਂਜੀ ਸਿੰਘ ਤਾਂ ਪਹਿਲਾਂ ਕਹੀਦਾ ਹੁੰਦਾ ਸਾਨੂੰ ਕਹਿੰਦਾ ਭਾਈ ਕਰਨ ਬਾਅਦ ਚ ਗਏ ਪਹਿਲਾਂ ਸਿੰਘ ਗਏ ਹਾਂਜੀ ਇਹਨਾਂ ਸੋਹਣਾ ਦਮਾਲਾ ਸਜਾਇਆ ਪਤਾ ਨਹੀਂ ਹੁੰਦਾ ਨੂੰ ਕੀ ਆ ਨੌਵੇਂ ਪਾਤਸ਼ਾਹ ਸਾਹਿਬ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਉਹਨਾਂ ਦੇ ਅਨੰਨ ਭਾਈ ਮਤੀ ਦਾ ਜੀ ਭਾਈ ਸਤੀ ਦਾ ਜੀ ਤੇ ਭਾਈ ਦਿਆਲਾ ਜੀ ਦੇ ਸ਼ਹੀਦੀ ਦਿਹਾੜੇ ਨੇ ਸ਼ਹੀਦੀ ਸਤਾਪਦੀ 350ਵੀਂ ਤੇ ਦਸਮ ਪਾਤਸ਼ਾਹ ਸੈਭ ਸਿਰ ਗੋਵਿੰਦ ਸਿੰਘ ਜੀ ਮਹਾਰਾਜ ਦੇ ਗੁਰਿਆਈ ਸਤਾਪਦੀਆਂ 350 ਸਾਲਾਂ ਠੀਕ ਹੈ ਯਾਦ ਰੱਖਣਾ ਜੀ ਬਹੁਤ ਇੰਨੇ ਬੋਰਡ ਲੱਗੇ ਨੇ ਸਾਹਮਣੇ ਤੁਹਾਡੇ ਬੋਰਡ ਲੱਗਿਆ ਹੋਇਆ ਉਹ ਕਹਾ ਉਹ ਤਾਂ ਸੱਚੀ ਕਰਦੇ ਹੋ ਵੀ ਨਕਲ ਵੀ ਆਕਲ ਨਾਲ ਵੱਜਦੀ ਆ ਹਾਂ ਚਲ ਕੋਈ ਨਹੀਂ ਨੱਥਰੀ ਗੱਲ ਜੀ ਕੀ ਨਾਮਾ ਪੁੱਤ ਇੱਕਮ ਸਿੰਘ ਜੀ ਬਾਬਾ ਸੋਨਾ ਨਾਮ ਆ ਕਿੱਥੋਂ ਆਇਓ ਸੁਲਤਾਨਪੁਰ ਲੋਧੀ ਤੋਂ ਆਜੇ ਆਇਓ ਹਾਂਜੀ ਪੜਦੇ ਹੋ ਹਾਂਜੀ ਕਿਹੜੀ ਕਲਾਸ ਚ ਚੌਥੀ ਦਾਦੂ ਨਾਲ ਆਇਓ ਨਹੀਂ ਪਾਪਾ ਨਾਲ ਆ ਮੇਰੇ ਫੁੱਫੜ ਜੀ ਨੇ ਅੱਜ ਫੁੱਫੜ ਜੀ ਨੇ ਠੀਕ ਆ ਕੀ ਹੋਇਆ ਸੀ ਪੁੱਤ ਅੱਜ ਕਿਉਂ ਆਏ ਆ ਆਪਾਂ ਮੱਥਾ ਟੇਕਣ ਲਈ ਕਿਉਂ ਸੰਗਤ ਆਈ ਅੱਜ ਕਿਉਂਕਿ ਕਿਉਂਕਿ ਸ੍ਰੀ ਗੁਰੂ ਅਕਤੇਬਾਦ ਜੀ ਦਾ ਸੀ ਸੀ ਇਸ ਦਸ ਸਾਲ 300 ਸਾਲਾ ਸਤਾਪ ਦੀ ਮਨਾ ਰਹੀ ਹੈ ਸੰਗਤ ਤੇ ਅੱਜ ਦੇ ਦਿਨ ਦਸਮ ਪਿਤਾ ਸਾਇਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੁਰਗੱਦੀ ਮਿਲੀ ਸੀ 350 ਸਾਲਾ ਸਤਾਪ ਦੀ ਉਹ ਵੀ ਮਨਾ ਰਹੇ ਆਪਾਂ ਪੰਜਾਬੀ ਸਕੂਲ ਚ ਪੜਾਉਂਦੇ ਹੁੰਦੇ ਨੇ ਇਤਿਹਾਸ ਦੱਸਦੇ ਨੇ ਹਾਂਜੀ ਪ੍ਰਿੰਸੀਪਲ ਮੈਮ ਦੱਸਦੇ ਨੇ ਗਿਣਤੀ ਆਉਂਦੀ ਹੈ ਪੰਜਾਬੀ ਚ ਹਾਂਜੀ ਇੱਕ ਕਦੂਆ ਹਾਂਜੀ 1 2 3 4 ਆਉਂਦੀ ਹੈ ਚਣਾਓ 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 34 35 36 37 37 38 39 40 44 44 بس ਇੱਥੇ ਤੱਕ ਆਂਦੇ ਅੱਗੇ ਵੀ ਸਿੱਖਣੀ ਆ ਪੁੱਤ ਠੀਕ ਆ ਚਲੋ ਜੇ ਤੂੰ ਛੋਟਾ ਹੈ ਤੈਨੂੰ ਤਾਂ ਕਰਕੇ ਛੱਡ ਦਿੰਨੇ ਆਂ ਨਹੀਂ ਅਸੀਂ ਮੁਰਗਾ ਬਣਾ ਲੈਣਾ ਇਹ ਮਜ਼ਾਕ ਕਰਦੇ ਸਿੱਖਣਾ ਪੁੱਤ ਠੀਕ ਆ ਜ਼ਰੂਰ ਪੰਜਾਬੀ ਜੀ ਸਿੱਖਣੀ ਆ ਧੰਨਵਾਦ ਜੀ ਸਾਡਾ ਬਹੁਤ ਧੰਵਾਜੋ ਜੀ ਪੰਜਾਬੀ ਦਾ ਇੰਨਾ ਪ੍ਰਸੰਤ ਹੋਣਾ ਧੰਨਵਾਦ ਜੀ ਇਹ ਤਾਂ ਚਲੋ ਮਾਰਿਆ ਨੇ ਜੋ ਸੇਵਾ ਲਈ ਹੈ ਛੋਟੀ ਮੋਟੀ ਕਰੀ ਜਾਂਦੀ ਹੈ ਜੀ ਨਾ ਨਹੀਂ ਬੜੀ ਚੰਗੀ ਗੱਲ ਆ ਇਹ ਇਹ ਵਿਚਾਰ ਕਿਸੇ ਕਿਤੇ ਹੁੰਦੇ ਆ ਕਿ ਆਮ ਦੁਨੀਆ ਤਰੀ ਫਿਰਦੀ ਤੇ ਨਹੀਂ ਮਹਾਰਾਜੇ ਫੋਰਨਾ ਦੇਣ ਵਾਲਾ ਵੀ ਮਹਾਰਾਜੇ ਆ ਜੀ ਉਹਨਾਂ ਦੀ ਗਰਵਾ ਨਾਲ ਸਾਡੀ ਪੰਜਾਬੀ ਵੱਧ ਵੱਧ ਫਤਵੇ ਕਿਉਂਕਿ ਜੇ ਪੰਜਾਬ ਦੇ ਪੰਜਾਬੀ ਜੇ ਨਾ ਕਰ ਸਕੀ ਗੱਲਬਾਤ ਕਿੰਨਾ ਚੰਗੀ ਹੈ ਪਤਾ ਕੀ ਹੁਣ ਤਿੰਨ ਜੇ ਜਨਰੇਸ਼ਨਾਂ ਨੇ ਬਜ਼ੁਰਗਾਂ ਨੂੰ ਪੰਜਾਬੀ ਆਉਂਦੀ ਆ ਬੱਚਿਆਂ ਨੂੰ ਅੰਗਰੇਜ਼ੀ ਆਉਂਦੀ ਹੈ ਬਚਾਲ ਲਈ ਜਿਹੜੀ ਘੜੀ ਆ ਮਾਪਿਓ ਉਹਨਾਂ ਨੂੰ ਦੋਹੇ ਆਉਂਦੀਆਂ ਨੇ ਜੇ ਉਹ ਬਚਾਲ ਲਈ ਘੜੀ ਮੰਨ ਲਓ ਕਿਤੇ ਬਾਹਰ ਗਏ ਨੇ ਰਿਸ਼ਤੇਦਾਰੀ ਗਏ ਨੇ ਬਾਅਦ ਵਿੱਚ ਬਜ਼ੁਰਗਾਂ ਨੂੰ ਕੋਈ ਐਮਰਜੈਂਸੀ ਪੈ ਜਵੇ ਜੀ ਉਹ ਫਿਰ ਮਸੱਮਸਿਆ ਕਿਹੜੀ ਹੋ ਜਾਂਦੀ ਹੈ ਕੋਈ ਐਮਰਜੈਂਸੀ ਫੋਨ ਨੰਬਰ ਹੀ ਕਹਿ ਦੇਵੇ ਭਾਈ ਆ ਮਲਾ ਦੇਵੇ ਦਾਦਾ ਕਹਿ ਦੇਵੇ 98553 ਮਲਾ ਦੇ ਉਹਨੂੰ ਪਤਾ ਹੀ ਨਹੀਂ ਲੱਗਣਾ ਕਿੰਨਾ ਹੁੰਦਾ ਬੱਚੇ ਬਿਲਕੁਲ ਬੜੀ ਚੰਗੀ ਗੱਲ ਆ ਬਹੁਤ ਚੰਗੇ ਬਚਾਤਾ ਧੰਨਵਾਦ ਜੀ ਜੋਤਮ ਸਿੰਘ ਜੀ ਰਹਿਲਾ ਬੋਸਾ ਰਸੋ ਜੀ ਮਿਹਰਬਾਨੀ ਜੀ ਬਾਬਾ ਤੁਹਾਡਾ ਆਸ਼ੀਰਵਾਦ ਮਿਲ ਗਿਆ ਹੀ ਹੌਸਲਾ ਮਿਲ ਗਿਆ ਬੱਚੇ ਨੂੰ ਕੁਝ ਕਮੀ ਰਹੀ ਹੋਣੀ ਆ ਨਹੀਂ ਨਹੀਂ ਬਹੁਤ ਵਧੀਆ ਜਿੰਨੀ ਉਮਰ ਆ ਨਾ 100 ਤੱਕ ਆਉਂਦੇ ਆ ਤੇ ਪੰਜਾਬੀ ਵਿੱਚ ਕਿੰਨੇ ਤੱਕ ਪਹੁੰਚਿਆ ਸੀ 40 ਤੱਕ ਪਹੁੰਚ ਗਿਆ ਸੀਗਾ ਜੀ ਪਤਾ ਕੀ ਗੱਲ ਹੈ ਜੀ ਇਹ ਬਹੁਤ ਵੱਡੀ ਗੱਲ ਹੈ ਸੀ ਪਿੱਛੇ ਵੱਡੇ ਵੱਡੇ ਨੂੰ ਪੁੱਛ ਕੇ ਆਏ 30 ਤੇ 25 ਤੇ 20 ਤੇ ਰੁਕ ਜਾਂਦੇ ਨੇ ਕਈ ਜਵਾਬ ਹੀ ਦੇ ਜਾਂਦੇ ਨੇ ਬਹੁਤ ਵਧੀਆ ਗੱਲ ਹੈ ਮੈਂ ਤਾਂ ਹੀ ਉਹਨੂੰ ਕਿਹਾ ਵੀ ਸਿੱਖ ਹੋ ਰ ਅੱਗੇ ਹਾਂਜੀ ਆ ਬਾਬਾ ਇਹਨਾਂ ਕੋਲ ਕਿਹੜੇ ਕੋਸ਼ਨ ਕਰਦੇ ਹਾਂਜੀ ਹਾਂਜੀ ਆਪ ਗਰੁੱਪ ਬਾਬਾ ਜੀ ਨੂੰ ਅਸੀਂ ਕਿ ਪੁੱਛਣਾ ਬਾਬਾ ਜੀ ਨੇ ਸਾਨੂੰ ਦੱਸਣਾ ਹਾਂਜੀ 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 ਕਿ ਇਹ ਕਿੱਥੇ ਬਾਬਾ ਜੀ ਮੱਥਾ ਟੇਕਣ ਲਈ ਆਏ ਜੀ ਅਸੀਂ ਹਾਂਜੀ ਅਸੀਂ ਕਿਹੜੀ ਜਗ੍ਹਾ ਤੇ ਅਸੀਂ ਫਲੋਰ ਤੋਂ ਆਏ ਹਾਂ ਜੀ ਠੀਕ ਆ ਕੋਈ ਵਿਚਾਰ ਦੱਸਣੇ ਆਉਣ ਜੀ ਵਿਚਾਰ ਬਸ ਇਹੀ ਆ ਜੀ ਮਤਲਬ ਕਿ ਦੇਖ ਰਹੇ ਆ ਮਤਲਬ ਪੰਜਾਬ ਗਵਰਨਮੈਂਟ ਨੇ ਬੜਾ ਇੰਤਜ਼ਾਮ ਕੀਤਾ ਤਾਏ ਕਿ ਸੰਗਤ ਦੇ ਆਉਣ ਵਾਸਤੇ ਸਾਰਿਆਂ ਪਾਸਿਆਂ ਸਾਰਿਆਂ ਰਸਤਿਆਂ ਤੋਂ ਮਤਲਬ ਬੜਾ ਮਤਲਬ ਇੰਤਜ਼ਾਮ ਹੋਇਆ ਬਾਕੀ ਇੱਥੇ ਜਿਹੜੀਆਂ ਸਹੂਲਤਾਂ ਅੱਗੇ ਨਾਲ ਬੜੀਆਂ ਸਹੂਲਤਾਂ ਆ ਮਤਲਬ ਬੜੀ ਖੁਸ਼ੀ ਹੋਈ ਆ ਮਤਲਬ ਸ਼ਹੀਦੀ ਮਤਲਬ ਧਾੜੇ ਤੇ ਪਹੁੰਚ ਕੇ ਅਸੀਂ ਬਾਕੀ ਵੀ ਸਾਰਿਆਂ ਵੀਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਭਗਵਾਨ ਜਮਾਨ ਸਰਕਾਰ ਨੂੰ ਕਿੰਨੇ ਨੰਬਰ ਦੇਵੋਗੇ 10 'ਚੋਂ 70% ਸਮਝਦੋ ਇਹ ਤਾਂ ਮੰਨ ਲਈ ਸਾਡੇ ਗਾਂਝੇ ਅਸੀਂ ਇਹ ਸੋਚਿਆ ਮਤਲਬ ਜਾਨਿ ਕਿ ਸਾਡੇ ਗੁਰੂ ਨੇ ਕਰ ਰਹੇ ਅਸੀਂ ਇਸ ਕਰਕੇ ਕਹਿੰਦਾ ਸੀ ਇਹ ਸੋਚਦਿਆਂ ਵੀ ਸਾਰਿਆਂ ਨੂੰ ਮਤਲਬ ਸਾਨੂੰ ਆਉਣਾ ਚਾਹੀਦਾ ਪਤਾ ਲੱਗੇ ਕਿਉਂਕਿ ਸਾਡੇ ਵੱਡਿਆਂ ਬਜ਼ੁਰਗਾਂ ਨੇ ਬਜ਼ੁਰਗਾਂ ਨੇ ਸਾਡੇ ਵਾਸਤੇ ਕੀ ਕੀਤਾ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ ਇਸ ਕਰਕੇ ਮਤਲਬ ਅਸੀਂ ਬਹੁਤ ਧੰਨਵਾਦੀ ਹਾਂ ਮਤਲਬ ਪੰਜਾਬ ਸਰਕਾਰ ਦੇ ਜਿਹੜੀ ਬੜਾ ਉਦਮ ਕੀਤਾ ਹੈ ਬੜੇ ਉਪਰਾਲੇ ਕੀਤੇ ਹਨ ਮਤਲਬ ਠੀਕ ਹੈ ਧੰਨਵਾਦੀ ਸੋ ਕੀ ਕਹਿਣਾ ਤੁਹਾਡੇ ਇਸ ਉਪਰਾਲੇ ਬਾਰੇ ਜਰੂਰ ਕਮੈਂਟ ਕਰਨਾ ਕੋਈ ਸੁਝਾਅ ਹੋਵੇ ਉਹ ਵੀ ਜਰੂਰ ਦੱਸਣਾ ਤੇ ਇਸ ਉਪਰਾਲੇ ਨੂੰ ਅੱਗੇ ਵੀ ਜਾਰੀ ਰੱਖਾਂਗੇ ਕੁਝ ਹੋਰ ਵੀ ਖਾਸ ਵੀਡੀਓਜ਼ ਨੇ ਤੁਹਾਡੇ ਲਈ ਸੋ ਅਨਲਿਮਿਟਿਡ ਗਿਆ ਤੇ ਬਣੇ ਰਹਿਣਾ ਜਿਹੜੇ ਦੋਸਤ ਨਵੇਂ ਨੇ ਚੈਨਲ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵੈਲ ਆਲ ਤੇ ਸੈਲੈਕਟ ਕਰ ਲਓ ਤਾਂ ਕਿ ਕੋਈ ਵੀ ਵੀਡੀਓ ਮਿਸ ਨਾ ਹੋ ਸਕੇ ਇਸ ਤੋਂ ਇਲਾਵਾ ਤੁਸੀਂ ਇੰਸਟਾਗ੍ਰਾਮ ਤੇ ਵੀ ਸਾਨੂੰ ਗੱਲਬਾਤ ਕਰ ਸਕਦੇ ਹੋ ਸਾਡੇ ਨਾਲ ਰਾਬਤਾ ਕੈਂਪ ਕਰ ਸਕਦੇ ਹੋ ਤੇ 8558836736 ਜੋ ਕਿ ਵਟਸਐਪ ਨੰਬਰ ਹੈ ਸਿਰਫ ਮੈਸੇਜ ਕਰਨ ਲਈ ਉਹਦੇ ਤੇ ਕੋਈ ਗੱਲਬਾਤ ਹੋ ਕੋਈ ਸੁਮਸਿਆਤਾ ਤੁਸੀਂ ਸੰਪਰਕ ਕਰ ਸਕਦੇ ਹੋ ਸਾਡੇ ਨਾਲ ਧੰਨਵਾਦ ਜੀ ਵੈਗਰੂਜੀਕਾ ਖਾਲਸਾ ਵੈਗਰੂਜੀ ਕੀ ਪੱਤੇ